ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਮਨੀ ਮਾਜਰਾ ਚੰਡੀਗੜ੍ਹ ਦੇ ਵਿੱਚ ਸਤਾਰਾਂ ਮਾਰਚ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਾਗਰੂਕਤਾ ਮੀਟਿੰਗ ਜਿਹੜੀ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ। ਇੱਥੇ ਦੱਸ ਦਈਏ ਕਿ ਇਸ ਮੀਟਿੰਗ ਨੂੰ ਕਰਵਾਉਣ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੰਡੀਗੜ੍ਹ ਤੋਂ ਪ੍ਰੈਜ਼ੀਡੈਂਟ ਐਡਵੋਕੇਟ ਸੁਖਚਰਨ ਸਿੰਘ ਸਾਹੋਕੇ ਵੱਲੋਂ ਬੜੀ ਅਹਿਮ ਭੂਮਿਕਾ ਨਿਭਾਈ ਗਈ ਹੈ। ਉਹਨਾਂ ਦੀ ਇੱਕ ਵਧੀਆ ਸੋਚ ਸਦਕਾ ਇਹ ਮੀਟਿੰਗ ਜਿਹੜੀ ਆ ਅਰੇਂਜ ਹੋ ਪਾਈ ਹੈ ਔਰ ਮੀਟਿੰਗ ਦਾ ਮੇਨ ਮਕਸਦ ਇਹੀ ਹੈ ਕਿ ਆਖਰਕਾਰ ਲੋਕਾਂ ਨੂੰ ਇੱਕ ਮੰਚ ਤੇ ਕਿਸ ਤਰ੍ਹਾਂ ਇਕੱਠੇ ਕਰ ਸਕੀਏ ਔਰ ਕਿਹੜੀ ਵਿਚਾਰਧਾਰਾ ਹੈ ਜੋ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਘਰ ਕਰਦੀ ਹੈ। ਪਾਵਰ ਆਫ ਸੋਸ਼ਲ ਯੂਨਿਟੀ, ਸਮਾਜਿਕ ਏਕਤਾ ਦੀ ਸ਼ਕਤੀ। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਵੀ ਇਕੱਠ ਹੋਏਗਾ, ਇਕੱਠ ਤੋਂ ਵੱਡੀਆਂ ਵੱਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਡਰ ਜਾਂਦੀਆਂ ਨੇ ਔਰ ਜਦੋਂ ਇਕੱਠ ਨਹੀਂ ਹੋਏਗਾ ਤਾਂ ਕੋਈ ਵੀ ਸਰਕਾਰ ਤੁਹਾਡੇ ਅਹੁਦਿਆਂ ਤੋਂ ਨਹੀਂ ਡਰਦੀ, ਤੁਹਾਡੇ ਪੈਸਿਆਂ ਤੋਂ ਨਹੀਂ ਡਰਦੀ ਔਰ ਜਦੋਂ ਵੀ ਸਰਕਾਰ ਡਰੇਗੀ ਉਹ ਤੁਹਾਡੇ ਇਕੱਠ ਤੋਂ ਡਰੇਗੀ ਔਰ ਤੁਹਾਡੀ ਵਿਚਾਰਧਾਰਾ ਤੋਂ ਡਰੇਗੀ। ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚਾਉਣ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਅਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਇਹਨਾਂ ਦਿਨਾਂ ਵਿੱਚ ਪੂਰੇ ਪੰਜਾਬ ਵਿੱਚ ਹੀ ਨਹੀਂ ਬਲਕਿ ਕਹਿ ਸਕਦੇ ਹਾਂ ਕਿ ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਜਿੱਥੇ ਵੀ ਕੋਈ ਮੀਟਿੰਗ ਅਰੇਂਜ ਕਰਦਾ ਹੈ ਉਸ ਮੀਟਿੰਗ ਜਾ ਕੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਸਾਂਝੀ ਕਰਦਾ ਹੈ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੁੜਨ ਵਾਸਤੇ, ਇਸ ਐਨਜੀਓ ਦੇ ਨਾਲ ਜੁੜਨ ਵਾਸਤੇ ਸਿਰਫ ਤਾਂ ਸਿਰਫ ਮੈਂਬਰਸ਼ਿਪ ਫੀਸ ਪੂਰੀ ਜ਼ਿੰਦਗੀ ਦੇ ਵਿੱਚ ਸਿਰਫ ਇੱਕੋ ਵਾਰੀ ਦਸ ਰੁਪਏ ਦੇ ਕੇ ਫਾਰਮ ਭਰਨਾ ਪੈਂਦਾ ਹੈ ਔਰ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਮੈਂਬਰ ਬਣ ਸਕਦੇ ਹੋ। ਸਾਹੋਕੇ ਸਾਹਿਬ ਨੇ ਇਸ ਮੀਟਿੰਗ ਨੂੰ ਅਰੇਂਜ ਕੀਤਾ ਹੈ ਜਿੱਥੇ ਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਸੁਖਚਰਨ ਸਿੰਘ ਸਾਹੋਕੇ ਸਾਹਿਬ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਔਰ ਉੱਥੇ ਹੀ ਸ਼੍ਰੀ ਅਮਰਚੰਦ ਜੀ ਜਿਹੜੇ ਕਿ ਪੋਸੂ ਦੇ ਜ਼ਿਲ੍ਹਾ ਮੋਹਾਲੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਆਪਣੇ ਵਿਚਾਰ ਔਰ ਇਹਨਾਂ ਤੋਂ ਇਲਾਵਾ ਹੋਰ ਵੀ ਪੋਸੂ ਦੀ ਟੀਮ ਜਿਹੜੀ ਹੈ ਉੱਥੇ ਪਹੁੰਚੀ, ਉਹਨਾਂ ਨੇ ਸ਼ਿਰਕਤ ਕੀਤੀ, ਆਪਣੇ ਵਿਚਾਰਾਂ ਦੀ ਸਾਂਝ ਪਾਈ। ਇਹ ਜਿਹੜੀਆਂ ਤਸਵੀਰਾਂ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਵੇਖ ਰਹੇ ਹੋ ਇਹ ਮਨੀ ਮਾਜਰਾ ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਸਤਾਰਾਂ ਮਾਰਚ ਨੂੰ ਬਕਾਇਦਾ ਤੌਰ ਤੇ ਲੋਕਾਂ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਰੂਬਰੂ ਕਰਵਾਇਆ ਔਰ ਉਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪਾਵਰ ਆਫ ਸੋਸ਼ਲ ਯੂਨਿਟੀ ਨੇ ਜੋ AMBADKar ਊਰਜਾ ਭਵਨ ਉਸਾਰਿਆ ਹੈ ਇਹ ਆਪਣੇ ਆਪ ਵਿੱਚ ਇੱਕ ਬਾਕਮਾਲ ਹੈ ਔਰ ਸਮਾਜ ਦੇ ਲਈ ਇੱਕ ਬਹੁਤ ਵੱਡੇ ਤਖਤ ਦਾ ਇੰਤਜ਼ਾਮ ਕੀਤਾ ਹੈ ਔਰ ਜਿਸ ਦੇ ਵਿੱਚ ਬੈਠ ਕੇ ਆਪਾਂ ਸਮਾਜ ਨੂੰ ਕਿਸ ਤਰ੍ਹਾਂ ਇੱਕ ਮੰਚ ਤੇ ਇਕੱਠਾ ਕਰਨਾ ਹੈ, ਸਮਾਜ ਦੀਆਂ ਉਹ ਕਿਹੜੀਆਂ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਆਪਾਂ ਹੱਲ ਕਰਨਾ ਹੈ, ਕਿਸ ਦੇ ਨਾਲ ਕਿਸ ਤਰ੍ਹਾਂ ਦਾ ਵਿਤਕਰਾ ਹੋਇਆ ਹੈ ਔਰ ਇਹਨਾਂ ਸਭ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਾਵਰ ਆਫ ਸੋਸ਼ਲ ਯੂਨਿਟੀ ਨੇ ਅਠਾਰਾਂ ਸੌ ਪੰਦਰਾਂ ਗਜ ਜਿਹੜੀ ਜ਼ਮੀਨ ਹੈ, ਜਿਸ ਦੀ ਰਜਿਸਟਰੀ ਤੇਰਾਂ ਮਾਰਚ ਨੂੰ ਹੋਈ ਹੈ ਔਰ ਉਸ ਦੀ ਰਜਿਸਟਰੀ ਤੋਂ ਬਾਅਦ ਹੁਣ ਪਲੈਨਿੰਗਸ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਉਲੀਕੀਆਂ ਜਾਣਗੀਆਂ। ਸੀਨੀਅਰ ਲੋਕ ਵਿੱਚ ਬੈਠਣਗੇ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਪੂਰੇ ਪੰਜਾਬ ਵਿੱਚ ਤਾਂ ਮਤਲਬ ਇਸ ਦੇ ਮੈਂਬਰ ਨੇ, ਪ੍ਰਧਾਨ ਨੇ, ਹਰ ਜ਼ਿਲ੍ਹੇ ਤੋਂ ਪ੍ਰਧਾਨ ਨੇ, ਲੇਕਿਨ ਉੱਥੇ ਹੀ ਨਾਲ ਦੀਆਂ ਸਟੇਟਸ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੇ ਲੋਕ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਨੇ। ਤੁਸੀਂ ਦੇਖੋ ਕਿ ਭਾਵੇਂ ਗਰਮੀਆਂ ਹੋਣ, ਸਰਦੀਆਂ ਹੋਣ, ਪੰਜਾਬ ਦੇ ਕਿਸੇ ਕੋਨੇ ਤੇ ਕਿਉਂ ਨਾ ਮੀਟਿੰਗ ਹੋਵੇ, ਉਸ ਮੀਟਿੰਗ ਦੇ ਵਿੱਚ ਪੂਰੇ ਟਾਈਮ ਤੋਂ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਟੀਮ ਤੇ POSU-NAMA ਚੈਨਲ ਦੀ ਟੀਮ ਉਹਨਾਂ ਦੇ ਨਾਲ ਹੁੰਦੀ ਹੈ ਔਰ ਉਹਨਾਂ ਦੀ ਇੱਕ ਇੱਕ ਗਤੀਵਿਧੀ ਜਿਹੜੀ ਹੈ ਸਮਾਜ ਦੇ ਨਾਲ ਸੰਬੰਧਿਤ ਉਸ ਨੂੰ ਰਿਕਾਰਡ ਕਰਕੇ ਟੈਲੀਕਾਸਟ ਕਰਦੀ ਹੈ। ਔਰ ਵੱਡੀ ਗੱਲ ਇੱਥੇ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਜਾਗਰੂਕਤਾ ਕੈਂਪ ਜਿਹੜੇ ਹੈ ਉਹ ਪੋਸੂ ਵੱਲੋਂ ਲਗਾਏ ਗਏ ਨੇ ਔਰ ਜਿਸ ਦੇ ਵਿੱਚ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਸਮਾਜ ਦੇ ਕੁਝ ਲੋਕ ਅਜਿਹੇ ਨੇ ਜੋ ਸਮਾਜ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੇ ਨੇ, ਬਸ ਉਹਨਾਂ ਦੇ ਲਈ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਇਹ ਕਦਮ ਹੋਵੇਗਾ। ਪਾਵਰ ਆਫ ਸੋਸ਼ਲ ਯੂਨਿਟੀ ਨੇ ਕਈ ਸਾਲਾਂ ਤੋਂ ਇਹ ਮੰਗ ਰੱਖੀ ਹੋਈ ਸੀ ਕਿ ਆਖਰ ਐਸਸੀ ਕਮਿਸ਼ਨ ਦਾ ਚੇਅਰਮੈਨ ਕਿਉਂ ਨਹੀਂ ਨਿਯੁਕਤ ਕੀਤਾ ਜਾਂਦਾ। ਚਾਰ ਮਾਰਚ ਨੂੰ ਮੀਟਿੰਗ ਤੋਂ ਬਾਅਦ ਐਸਸੀ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕਰਨਾ ਪਿਆ। ਸੋ ਇਸ ਕਰਕੇ ਇਹ ਗਤੀਵਿਧੀਆਂ ਜਿਹੜੀਆਂ ਨੇ ਬਰਕਰਾਰ ਨੇ। ਸੋ ਅਸੀਂ power of social unity Chandigarh ਦੇ ਪ੍ਰੈਜ਼ੀਡੈਂਟ ਸੁਖਚਰਨ ਸਿੰਘ ਸਾਹੋਕੇ ਸਾਹਿਬ ਦਾ ਔਰ ਸ਼੍ਰੀ ਅਮਰਚੰਦ ਜੀ ਜਿਹੜੇ ਕਿ ਪੋਸੂ ਦੇ ਮੋਹਾਲੀ ਦੇ ਪ੍ਰਧਾਨ ਨੇ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਾ ਔਰ ਸੁਰਜੀਤ ਸੁਮਨ ਜੀ ਦਾ ਅਸੀਂ ਬਹੁਤ ਬਹੁਤ ਮਤਲਬ thanks ਕਰਦੇ ਹਾਂ ਕਿ ਜਿਨ੍ਹਾਂ ਨੇ ਲੋਕਾਂ ਨੂੰ ਉਹਨਾਂ ਦੀ ਹੋਂਦ ਬਾਰੇ ਔਰ ਲੋਕਾਂ ਨੂੰ ਕਿਸ ਤਰ੍ਹਾਂ ਇੱਕ ਮੰਚ ਤੇ ਇਕੱਠਾ ਕਰਨਾ ਹੈ ਉਸ ਬਾਰੇ ਜਾਗਰੂਕਤਾ ਉਹਨਾਂ ਦੇ ਅੰਦਰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।